ਮਿੰਟੂ ਜੀ, ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਹੈ ਖਾਸ ਕਰਕੇ, ਇਹ ਕਹਿੰਦੇ ਸੀਗੇ ਕਿ ਸਾਡੇ ਕੋਲੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਵੀ ਜ਼ੀਰੋ ਟੋਲਰੈਂਸ ਹੈ ਤੇ ਬਾਕੀ ਸਭ ਕੁਝ ਵੀ ਅਸੀਂ ਜਿਹੜੀ ਰਾਜਨੀਤੀ ਕਰਨੀ ਉਹ ਬੜੀ ਸਪਸ਼ਟ ਕਰਨੀ ਹੈ। ਚਾਹੇ ਉਹ ਪਹਿਲਾਂ ਲੋਕਪਾਲ ਕੇਜਰੀਵਾਲ ਸਾਹਿਬ ਉਸ 'ਤੇ ਗੱਲਬਾਤ ਕਰਦੇ ਰਹੇ, ਹੋਰ ਕਈ ਸਾਰੇ ਮਸਲੇ ਕੇਜਰੀਵਾਲ ਸਾਹਿਬ ਲੈ ਕੇ ਆਏ, ਪਰ RTI ਦੀ ਆਪਾਂ ਕਈ ਵਾਰੀ ਗੱਲਬਾਤ ਕੀਤੀ ਕਿ RTI ਹੌਲੀ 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 ਖਤਮ ਹੁੰਦੀ ਜਾ ਰਹੀ ਹੈ। ਹੁਣ ਇੱਕ ਹੋਰ ਖਬਰ ਆ ਰਹੀ ਹੈ ਕਿ ਜਿਹੜੀ ਰਿਟਰਨ ਭਰੀ ਜਾਂਦੀ ਹੈ, ਪ੍ਰਾਪਰਟੀ ਰਿਟਰਨ, ਜਿਹਦੇ 'ਚ ਜਾਇਦਾਦ ਦਾ ਵੇਰਵਾ ਹੁੰਦਾ ਹੈ, ਉਹ ਚਾਹੇ ਕੋਈ ਮੰਤਰੀ ਹੋਵੇ, ਚਾਹੇ ਵਿਧਾਇਕ ਹੋਵੇ ਤੇ ਇੱਥੋਂ ਤੱਕ ਕਿ ਸਪੀਕਰ ਸਾਹਿਬ ਵੀ, ਇਹ ਕਹਿੰਦੇ ਕਿ ਉਹਨਾਂ ਦੀ ਜਿਹੜੀ ਰਿਟਰਨ ਵਾਲਾ ਜਿਹੜਾ ਕਹਿ ਲਓ ਕਿ ਜਾਣਕਾਰੀ ਹੈ, ਉਹ ਅਸੀਂ ਸਾਂਝੀ ਨਹੀਂ ਕਰਨੀ। ਫਿਰ ਇੱਥੇ ਸਪਸ਼ਟਤਾ ਤੇ ਉਹ ਜਿਹੜਾ ਸਾਰਾ ਕੁਝ ਖਤਮ ਹੀ ਹੋ ਗਿਆ ਫਿਰ ਤੇ।
ਗੱਲ ਜਨਾਬ ਇਹ ਆ ਕਿ ਜਦੋਂ ਮੰਨ ਲਓ ਕੋਈ ਇਮਾਨਦਾਰ ਹੈ, ਮੈਂ ਅੱਜ ਵੀ ਕਹਿੰਦਾ ਕਿ ਆ ਕੁਝ ਸੁਨੇਹੇ ਮਿਲ ਰਹੇ ਨੇ ਮੈਨੂੰ, ਪਤਾ ਨਹੀਂ ਕਿੱਥੋਂ ਆ ਰਹੇ, ਮੈਂ ਉਹਨਾਂ ਚੀਜ਼ਾਂ ਤੋਂ ਡਰਨ ਵਾਲਾ ਤੇ ਹੈ ਨਹੀਂ, ਘੱਟੋ ਘੱਟ ਮੈਂ ਇਹ ਗੱਲ ਤੇ ਦਾਅਵੇ ਨਾਲ ਕਹਿੰਦਾ, ਤੇ ਨਾ ਮੈਂ ਕਿਸੇ ਨੂੰ ਡਰਾਉਣਾ ਹੁੰਦਾ ਕਦੇ, ਨਾ ਮੈਂ ਕਿਸੇ ਤੋਂ ਡਰਦਾ, ਚਾਹੇ ਕੋਈ ਜਿੱਡਾ ਮਰਜ਼ੀ ਖੱਬੀ ਖਾਨ ਆ।
ਹੂੰ ਹੂੰ ਜੀ।
ਗੱਲ ਇਹ ਹੈ ਜਨਾਬ ਕਿ ਬਈ ਜਦੋਂ ਵੀ ਸਾਨੂੰ ਆ ਕੇ ਕੋਈ ਡਰਾਵਾ ਮਾਰਦਾ, ਚਾਹੇ ਕਮੈਂਟ 'ਚ ਹੈ, ਚਾਹੇ ਕੋਈ ਮੈਸੇਜ 'ਚ ਆ ਕੇ ਸੁਨੇਹਾ ਦਿੰਦਾ, ਚਾਹੇ ਉਹ ਕੋਈ ਖੈਰ ਖਵਾਹ ਬਣ ਕੇ ਫੋਨ ਤੇ ਕਹਿੰਦਾ ਕਿ ਇੱਦਾਂ ਉੱਦਾਂ ਤੇਰਾ ਕੰਮ ਆ ਇੱਦਾਂ ਉੱਦਾਂ, ਤੇ ਆਪਾਂ ਇੱਕੋ ਗੱਲ ਕਹੀਦੀ ਆ ਕਿ ਵੀਰੇ ਸਾਡੇ ਕੋਲ ਕੀ ਹੈ।
ਹੂੰ ਹੂੰ
ਧੱਕਾ ਤੇ ਕੋਈ ਵੀ ਕਰ ਸਕਦਾ ਹੈ ਨਾ ਜਿਹਦੇ ਕੋਲ ਪਾਵਰ ਹੈ, ਪਰ ਜੇ ਕੋਈ ਚੋਰੀ ਕੀਤੀ ਆ ਤਾਂ ਉਹ ਅੱਜ ਕੱਲ੍ਹ ਮੋਬਾਈਲਾਂ 'ਚ ਹੀ ਪਈ ਆ।
ਜੀ। ਬਿਲਕੁਲ।
ਸਾਡੇ ਤੇ ਸਕੈਨ ਪਹਿਲਾਂ ਕਰ ਰੱਖੇ ਨੇ ਇਹਨਾਂ ਨੇ, ਕਰ ਲਓ ਇਹਦੇ 'ਚੋਂ ਲੱਭ ਲਓ।
ਹੂੰ
ਅਸੀਂ ਤਾਂ ਕੁਲਫੀ ਵੀ ਲੈਣੀ ਆ ਡੱਕੇ ਵਾਲੀ, ਤਾਂ ਉਹ ਸਕੈਨ ਕਰੀਦਾ ਕਿ ਲੈ ਚੱਕ ਮਿੱਤਰਾ, ਜਿਹੜਾ ਆਇਆ ਤੇ ਜਿਹੜਾ ਗਿਆ, ਨਾ ਨਾ ਰਜਿਸਟਰੀ ਧੇਲੇ ਦੇ ਨਹੀਂ ਹੈ।
ਜੀ।
ਠੀਕ ਹੈ ਨਾ ਜੀ?
ਹੂੰ
ਤੇ ਜੇ ਮੈਂ ਮੰਨ ਲਓ 50 ਲੱਖ ਲਿਆ ਉਸ ਪਾਰਟੀ ਤੋਂ ਤੇ 50 ਲਿਆ ਉਸ ਪਾਰਟੀ ਤੋਂ ਤੇ 50 ਲਿਆ ਉਸ ਪਾਰਟੀ ਤੋਂ, ਤੇ ਫਿਰ ਮੈਂ ਵਾੜਿਆ ਇਧਰੋਂ ਮੇਰਾ ਮਤਲਬ ਉੱਥੇ ਪਲਾਟ ਪਿਆ ਕੋਨੇ 'ਚ ਮਲੋਟ ਦੇ, ਉੱਥੇ ਪਿਆ, ਉੱਥੇ ਪਿਆ, ਉੱਥੇ ਚਾਚੇ ਦੇ ਨਾਮ ਹੈ, ਉੱਥੇ ਮਾਸੀ ਦੇ ਨਾਮ ਹੈ, ਉੱਥੇ ਬੇਲੀ ਦੇ ਨਾਮ ਹੈ, ਫਿਰ ਮੈਂ ਆਪੇ ਹੀ ਡਰਨਾ ਕਿ ਕਿਤੇ ਯਾਰ ਉਹ ਕਿੱਸਾ ਨਾ ਨਿਕਲ ਆਵੇ।
ਹੂੰ ਹੂੰ ਹਾਂ ਬਿਲਕੁਲ। ਹੂੰ
ਠੀਕ ਹੈ ਨਾ ਜੀ? ਬਹੁਤ ਸਾਰੇ ਪੋਲੀਟੀਸ਼ੀਅਨ ਦੇ ਨਾਲ ਜੁੜੇ ਲੋਕ ਵੀ ਇਦਾਂ ਹੀ ਕਰਦੇ ਆ ਨਾ।
ਕਾਣਾ ਬੰਦਾ ਹੋਊ ਤੇ ਡਰੂਗਾ ਨਹੀਂ, ਤੇ ਫਿਰ ਜਿਹਦੇ ਕੋਲੇ ਜਿਹਦਾ ਸਪਸ਼ਟ ਹੈ ਕੰਮ, ਉਹਨੇ ਕੀ ਡਰਨਾ।
ਸਵਾਲ ਵੱਡਾ ਇਹੋ ਹੀ ਆ
ਹੂੰ
ਕਿ ਪਾਰਦਰਸ਼ਤਾ ਜਿਹੜੀ ਹੈ ਉਦੋਂ ਪ੍ਰਭਾਵਿਤ ਹੁੰਦੀ ਹੈ ਜਦੋਂ ਕਿਤੇ ਨਾ ਕਿਤੇ ਕਿਸੇ ਨੂੰ ਡਰ ਇਸ ਗੱਲ ਦਾ ਹੁੰਦਾ ਹੈ ਕਿ ਮੇਰਾ ਪਾਜ ਉਧੜ ਜਾਊਗਾ।
ਜੀ।
ਦਾਅਵਾ ਕੀ ਕੀਤਾ ਗਿਆ ਸੀਗਾ ਕਿ ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ, ਪਾਰਦਰਸ਼ਤਾ 100%, ਨਿਯਮ 100% ਫੋਲੋ ਕੀਤੇ ਜਾਣਗੇ।
ਹੂੰ
ਸਰ ਹੋਇਆ ਕੀ ਸੀਗਾ ਕਿ ਕਾਂਗਰਸ ਰਾਜ ਵੇਲੇ ਇੱਕ ਇਹਨਾਂ ਨੇ ਕਾਨੂੰਨ ਬਣਾ ਦਿੱਤਾ ਕਿ ਹਰੇਕ ਵਿਧਾਨਕਾਰ ਜਿਹੜਾ ਹੁੰਦਾ ਹੈ ਨਾ, ਉਹੀ ਸਪੀਕਰ ਬਣਦਾ, ਉਹੀ ਮੰਤਰੀ ਬਣਦਾ ਤੇ ਉਹੀ ਮੁੱਖ ਮੰਤਰੀ ਬਣਦਾ।
ਹੂੰ।
ਵਿਧਾਨਕਾਰ ਸ਼ਬਦ ਦਾ ਮਤਲਬ ਇਹ ਹੋ ਗਿਆ ਕਿ ਜਿਹੜਾ ਵੀ ਵਿਧਾਨ ਸਭਾ 'ਚ ਚੱਲ ਗਿਆ, ਉਹ ਆਪਣੀ ਜਿਹੜੀ ਜਾਇਦਾਦ ਦੀ ਤਫਸੀਲ ਆ ਹਰੇਕ ਸਾਲ ਜਾ ਕੇ ਜਮ੍ਹਾਂ ਕਰਵਾਊਗਾ, ਜਿਹੜੀ ਕਿ ਲਗਭਗ ਜਨਤਕ ਰਹੂਗੀ।
ਜੀ। ਹੂੰ।
ਠੀਕ ਹੈ ਨਾ?
ਜੀ।
ਕੋਈ ਵੀ ਨੁਮਾਇੰਦਾ ਹੈ, ਉਹ ਖਾਤੇ 'ਚੋਂ ਲਾਭ ਲੈ ਰਿਹਾ ਤਾਂ ਉਹਦੀ ਤੇ ਭਾਵੇਂ ਕਾਰ ਦਾ ਵੀ ਆਪਾਂ RTI ਰਾਹੀਂ ਖਰਚਾ ਕੱਢ ਲਈਏ ਕਿ ਭਾਈ ਤੇਰੀ ਕਾਰ ਕਿੰਨੀ ਚੱਲੀ ਹੈ, ਸਾਡਾ ਹੱਕ ਬਣਦਾ, ਕਿਉਂਕਿ ਤੈਨੂੰ ਅਸੀਂ ਕਿਲੋਮੀਟਰ ਦੇ 16 ਰੁਪਈਏ ਦਿੰਨੇ ਆ ਜਾਂ ਜਿੰਨੇ ਵੀ ਦਿੰਨੇ ਆ, ਕਿ ਭਾਈ ਸਾਡਾ ਹੱਕ ਬਣਦਾ ਕਿ ਤੂੰ ਇੱਕ ਮਹੀਨੇ ਦੇ ਵਿੱਚ ਉਹ ਕਾਰ ਕਿੰਨੇ ਕਿਲੋਮੀਟਰ ਚਲਾਈ।
ਹੂੰ। ਜੀ।
ਫਿਰ ਸਾਡਾ ਇਹ ਵੀ ਹੱਕ ਬਣਦਾ ਹੈ ਕਿ ਜਦੋਂ ਤੁਸੀਂ ਆਏ ਉਦੋਂ ਤੁਹਾਡੇ ਕੋਲ ਕੀ ਸੀ, ਇੱਕ ਸਾਲ 'ਚ ਨਵਾਂ ਕੀ ਆਇਆ, ਤੇ 5 ਸਾਲਾਂ ਬਾਅਦ ਜਦੋਂ ਤੁਸੀਂ ਐਫੀਡੈਵਿਟ ਫਾਈਲ ਕਰਦੇ ਹੋ ਉਦੋਂ ਵੀ ਸਾਨੂੰ ਜਾਣਨ ਦਾ ਹੱਕ ਹੈ ਕਿ ਪਿਛਲੇ ਇਲੈਕਸ਼ਨ 'ਚ ਕਿੱਥੇ ਸੋ ਤੇ ਹੁਣ ਕਿੱਥੇ ਹੋ।
ਜੀ। ਹੂੰ। ਬਿਲਕੁਲ।
ਇਹਨਾਂ ਨੇ ਕੀ ਕਰਿਆ ਵਾ? ਇਹਨਾਂ ਨੇ ਇਹ ਕੀਤਾ ਹੈ ਕਿ ਹੁਣ ਅੱਜ ਸੱਚ ਕਹੂੰ 'ਚ ਰਿਪੋਰਟ ਲੱਗੀ ਆ ਕਿ ਬਈ RTI ਰਾਹੀਂ ਜਿਹੜੀ ਉਹ ਜਾਣਕਾਰੀ ਦਿੰਦੇ ਸੀ ਉਹ ਦੇਣ ਤੋਂ ਇਨਕਾਰ ਕਰ ਦਿੱਤਾ,
ਹੂੰ।
ਤੇ ਜਿਹੜੇ ਵੇਰਵੇ ਜਮ੍ਹਾਂ ਹੁੰਦੇ ਆ ਉਹ ਪਤਾ ਨਹੀਂ ਹੋਏ ਕਿ ਨਹੀਂ ਹੋਏ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਕਿਤੇ ਨਾ ਕਿਤੇ ਲੋਕਾਂ 'ਚ ਜਿਹੜੇ ਚਰਚੇ ਚੱਲਦੇ ਆ ਕਿ ਕੁਝ ਬੰਦੇ ਆਮ ਤੋਂ ਅੱਜ ਕੱਲ੍ਹ ਬੇਹੱਦ ਖਾਸ ਹੋ ਗਏ ਆ।
ਜੀ। ਹੂੰ।
ਜੇ ਉਹ ਵਾਕਈ ਆਮ ਆ ਤੇ ਤੁਸੀਂ ਆਮ ਬੰਦੇ ਵਾਸਤੇ ਉਹ ਸਾਰੀ ਜਾਣਕਾਰੀ ਜਿਹੜੀ ਉਹ ਸਗੋਂ ਵੈਬਸਾਈਟ ਤੇ ਪਾਓ, ਆਪਦੀ ਪਾਰਟੀ ਦੀ ਵੈਬਸਾਈਟ ਤੇ ਪਾਓ, ਫਿਰ ਦੇਖ ਨਜ਼ਰ।
ਜੀ।
ਇਹਨਾਂ ਨੇ ਤੁਹਾਨੂੰ ਪਤਾ ਆਮ ਆਦਮੀ ਪਾਰਟੀ ਜਦੋਂ ਆਈ ਇਹਨਾਂ ਨੇ ਆਪਣੀ ਚੰਦੇ ਲਈ ਵੈਬਸਾਈਟ ਬਣਾਈ ਸੀ।
ਹੂੰ।
ਸਰ ਬਾਅਦ ਚ ਵੈਬਸਾਈਟ ਕਿੱਥੇ ਗਈ ਕਿਸੇ ਨੂੰ ਪੁੱਛ ਲਿਓ ਪੁਰਾਣੇ ਮੋਢੀਆਂ 'ਚ, ਉਹਦਾ ਕੀ ਹਾਲ ਹੋਇਆ, ਕੀ ਅਸ਼ਰ ਹੋਇਆ।
ਜੀ। ਹੂੰ।
ਤਾਂ ਜੇ ਤੁਸੀਂ ਬਈ ਇਹਨਾਂ ਗੱਲਾਂ ਦਾ ਅਸੀਂ ਤੇ ਸਵਾਲ ਚੁੱਕਦੇ ਆ ਨਾ, ਅਸੀਂ ਤੇ ਬਹੁਤ ਕੁਝ ਸੁਣਦੇ ਆ ਕਿ ਫਲਾਣਾ ਇੱਥੇ ਬਣਾ ਰਿਹਾ ਜੀ, ਫਲਾਣਾ ਆਪਦੇ ਮਾਮੇ ਦੇ ਨਾਮ ਆਹ ਕਰ ਗਿਆ ਜੀ, ਫਲਾਣਾ ਆਪਦੇ ਮਾਸੜ ਦੇ ਨਾਮ ਆਹ ਕਰ ਗਿਆ, ਆਹ ਕਰ ਗਿਆ, ਵਾਹ ਕਰ ਗਿਆ।
ਜੀ, ਉਹ ਕਰਨਾ ਨਾ ਕਰਨਾ ਤੇ ਤੁਹਾਡਾ।
ਤੁਸੀਂ ਇਹਨਾਂ ਚੀਜ਼ਾਂ ਨੂੰ ਚੁੱਪ ਕਰਾਉਣ ਵਾਸਤੇ ਆਪਣੀ ਪਾਰਟੀ ਦੀ ਪੰਜਾਬ ਵਾਲੀ ਜਿਹੜੀ ਵੈਬਸਾਈਟ ਆ ਪਾ ਦਿਓ ਉਹਦੇ ਤੇ ਵੇਰਵਾ।
ਹੂੰ।
ਜੇ ਉਹਦੇ ਤੇ ਨਹੀਂ ਪਾਉਣਾ ਪੰਜਾਬ ਵਿਧਾਨ ਸਭਾ ਵਾਲੀ ਤੇ ਪਾ ਦਿਓ, ਤੇ ਉਹਦੇ 'ਚ ਅਕਾਲੀਆਂ ਦਾ ਵੀ ਤੇ ਪੈ ਜੂ, ਉਹਦੇ 'ਚ ਕਾਂਗਰਸੀਆਂ ਦਾ ਵੀ ਪੈ ਜੂ, ਆਜ਼ਾਦ ਦਾ ਵੀ ਪੈ ਜੂ ਕਿ ਹਾਂ ਵੀ ਕਿਹਦੀ ਕਿੰਨੀ ਵੱਧ ਰਹੀ ਹੈ ਪ੍ਰਾਪਰਟੀ।
ਜੀ। ਅਬ ਬਿਲਕੁਲ, ਨਾਲੇ ਦੂਸਰੇ ਵੀ ਆ ਜਾਣਗੇ ਸਾਹਮਣੇ ਨਾ। ਹੂੰ। ਜੀ।
ਠੀਕ ਹੈ ਨਾ? ਪਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ RTI ਤੇ ਜਿਹੜੀ ਹੈ ਨਾ ਉਹ ਤੇ ਇਹਨਾਂ ਨੇ ਕਹਿ ਲਓ ਕਿ ਬਿਲਕੁਲ ਇਸ ਵੇਲੇ ਕੋਮਾ 'ਚ ਭੇਜਤੀ ਆ, ਉਹ ਤੇ ਕੋਮਾ 'ਚ ਪਈ ਆ, ਉਹ ਤੇ ਬੌੜੀ ਵੇ ਫੁੱਫੜਾ ਬੌੜੀ ਕਰਦੀ ਪਈ ਆ।
ਹੂੰ। ਹੂੰ।
ਜਿਸ RTI ਨੂੰ, ਜਿਸ ਲੋਕਪਾਲ ਨੂੰ ਇਹਨਾਂ ਨੇ ਬਹੁਤ ਪ੍ਰਮੋਟ ਕੀਤਾ, ਬਹੁਤ ਜ਼ਿਆਦਾ, ਜਿਹਦੇ ਤੇ ਕੇਜਰੀਵਾਲ ਸਾਹਿਬ ਨੇ ਕੰਮ ਵੀ ਕੀਤਾ, ਰਾਜਨੀਤੀ ਨਹੀਂ ਇਕੱਲੀ ਕੀਤੀ, ਕੰਮ ਵੀ ਕੀਤਾ।
ਜੀ। ਸ਼ੁਰੂ ਸ਼ੁਰੂ ਉੱਥੋਂ ਹੀ ਹੋਇਆ ਵੈਸੇ ਕੰਮ ਨਾ।
ਬਿਲਕੁਲ ਜੀ ਬਿਲਕੁਲ, ਮੈਗਸਾਸੇ ਅਵਾਰਡ ਇਹਨਾਂ ਨੂੰ ਐਵੇਂ ਥੋੜੀ ਨਾ ਮਿਲ ਗਿਆ।
ਹੂੰ।
ਤਾਂ ਮਤਲਬ ਇਹੀ ਹੈ ਕਿ ਅੱਜ ਇਹਨਾਂ ਦੇ ਰਾਜ ਦੇ ਵਿੱਚ ਇਹਨਾਂ ਚੀਜ਼ਾਂ ਦਾ ਭੋਗ ਪੈ ਗਿਆ।
ਜੀ।
ਇਹਨਾਂ ਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਹੈ ਕਿ ਭਾਈ ਜੇ ਆਮ ਬੰਦੇ ਆਮ ਹੀ ਨੇ ਤਾਂ ਫਿਰ ਉਹਨਾਂ ਦੇ ਚਰਚੇ ਤਾਂ ਆਮ ਹਨ, ਤਾਂ ਉਹਨਾਂ ਦੇ ਵੇਰਵੇ ਕਿਉਂ ਆਮ ਨਹੀਂ?
ਜੀ, ਆਮ ਨਹੀਂ ਹੈ। ਬਿਲਕੁਲ ਬਿਲਕੁਲ ਜੀ, ਸਵਾਲ ਤਾਂ ਹੈ। ਮੁਕੱਦਰ ਸਿੰਘ ਔਲਖ ਜੀ ਕਹਿ ਰਹੇ ਨੇ ਕਿ ਅਸੀਂ ਤਾਂ ਬਾਬੇ ਨਾਨਕ ਦੇ ਫਲਸਫੇ ਮੁਤਾਬਕ ਸਾਂਝੀਵਾਲਤਾ ਦੀ ਬਾਤ ਪਾਉਂਦੇ ਹਾਂ। ਹਰ ਧਰਮ, ਹਰ ਮਜ਼ਹਬ, ਹਰ ਵਿਚਾਰਧਾਰਾ ਵਿੱਚ ਚੰਗੇ ਮਾੜੇ ਲੋਕ ਹੁੰਦੇ ਆ, ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਬਿਲਕੁਲ ਠੀਕ ਹੈ। ਕੇਜਰੀਵਾਲ ਦਾ ਲੋਕਪਾਲ ਕਿੱਥੇ ਗਿਆ, ਜਸਵੀਰ ਸਿੰਘ ਜੀ ਕਹਿ ਰਹੇ ਨੇ। ਆ ਤੁਹਾਡੇ ਸਾਹਮਣੇ ਆ ਜੀ, ਹੌਲੀ ਹੌਲੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਅਸੀਂ ਕਿਹੜੀ ਚੀਜ਼ ਕਿੱਥੇ ਜਾ ਰਹੀ ਹੈ।
ਲੋਕਪਾਲ ਦੇ ਬਹਾਨੇ ਇਹਨਾਂ ਨੇ ਲੋਕ ਭਾਲ ਕੀਤੀ ਸੀ, ਲੋਕ ਭਾਲੇ ਤੇ ਮੁੜ ਕੇ ਸੱਤਾ ਹਾਸਲ ਕੀਤੀ।
ਹਾਂਜੀ। ਹੂੰ
ਫਿਰ ਉਹ ਮਤਲਬ ਕਿ ਹਾਲ ਉਹ ਹੋਇਆ, ਗੁਰਦਾਸ ਮਾਨ ਨੇ ਆਖਿਆ ਸੀ ਤੇਰਾ ਲਾਰਾ ਵੇ ਸ਼ਰਾਬੀਆਂ ਦੇ ਗੱਪ ਵਰਗਾ, ਹੁਣ ਇਹਦੋਂ ਗਾਂਹ ਕੀ ਕਹਿਣਾ ਹੈ।
ਹੂੰ ਫਿਰ ਲੋਕ ਟਾਲਤੇ, ਹੌਲੀ ਹੌਲੀ ਪਾਸੇ ਟਾਲਤੇ। ਖੈਰ ਜੀ, ਮਿੰਟੂ ਜੀ, ਸਮਾਂ ਭੱਜਿਆ ਜਾ ਰਿਹਾ ਤੇ ਆਪਾਂ ਵੀ ਥੋੜ੍ਹਾ ਜਿਹਾ ਚੱਲਦੇ ਹਾਂ ਅੱਗੇ ਨੂੰ। ਇੱਕ ਖਬਰ ਹੋਰ ਕਾਫੀ ਚਰਚਾ ਦੇ ਵਿੱਚ ਆ। ਪਹਿਲਾਂ ਪੱਪੂ ਜੀ ਕਾਫੀ ਚਰਚਾ ਦੇ ਵਿੱਚ ਆਏ ਜਦੋਂ ਟਰਾਲੀਆਂ ਦੇ ਨਾਲ ਜੁੜਿਆ ਕੋਈ ਸਮਾਨ ਮਿਲਿਆ, ਤੇ ਚਲੋ ਲੋਕਾਂ ਨੇ ਕੀ ਕਿਹਾ ਉਹ ਤੇ ਸਭ ਜਾਣਦੇ ਨੇ, ਪਰ ਹੁਣ ਕਹਿੰਦੇ ਕਿ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਸੀਗੇ ਸੁਜਾਤਾ ਜੀ, ਉਹਨਾਂ ਤੋਂ ਵੀ ਅਸਤੀਫਾ ਲੈ ਲਿਆ।
ਪਰ ਉਹਦੇ 'ਚ ਕੀ ਹੈ ਕਿ ਕੱਲ੍ਹ ਸ਼ਾਇਦ ਦੇਵਮਾਨ ਐਕਟਿਵ ਹੋ ਗਏ ਇਸ ਮਾਮਲੇ 'ਚ।
ਜੀ।
ਪਹਿਲਾਂ ਤੇ ਜਿਹੜਾ ਪੰਕਜ ਪੱਪੂ ਹੈ, ਕਈ ਪਾਰਟੀਆਂ ਦਾ ਉਹਨੇ ਰਸ, ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਤਾਂ ਮਤਲਬ ਕਿ ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਫਿਰ ਉਹਨੇ ਝਾੜੂ ਫੜ ਲਿਆ।
ਹਾਂਜੀ। ਹੂੰ
ਤੇ ਮਾਨ ਜੀ ਤੁਹਾਨੂੰ ਪਤਾ ਹੀ ਆ, ਉਹ ਤੇ ਉੱਥੇ ਝਾੜੂ ਬਰਦਾਰ ਨੇ ਸਾਰਿਆਂ ਦਾ, ਕਹਿ ਲਓ ਕਿ ਕੰਮ ਕਾਰ ਸੰਭਾਲਦੇ ਨੇ ਉਹ ਪਾਰਟੀ ਤੋਂ।
ਹੂੰ ਜੀ। ਹੂੰ
ਹੁਣ ਜਦੋਂ ਪੱਪੂ ਫਸ ਗਿਆ, ਬੜਾ ਕਸੂਤਾ ਫਸ ਗਿਆ, ਕੋਈ ਨਿਕਲਣ ਵਾਲੀ ਨਾ ਬਾਰੀ ਨਾ ਬੂਹਾ, ਤਾਂ ਇਹੀ ਹੁੰਦਾ ਫਿਰ।
ਹੂੰ।